ਪੁਲਿਸ ਸਟੇਸ਼ਨ ਬਹਿਰਾਮਪੁਰ ਦੇ ਲਾਗੇ ਹਾਰਡਵੇਅਰ ਸਟੋਰਾਂ ਦੀਆਂ ਕੰਦਾਂ ਬਾੜ ਕੇ ਚੋਰਾਵਲੋਂ ਲੱਖਾਂ ਰੁਪਏ ਦਾ ਸਮਾਨ ਚੋਰੀ ਕਰ ਲਿਆ ਗਿਆ ਬਲਬੀਰ ਹਾਰਡਵੇਅਰ ਸਟੋਰ ਅਤੇ ਸੋਗੀ ਹਾਰਡਵੇਅਰ ਸਟੋਰ ਦੇ ਮਾਲਕਾਂ ਨੇ ਦੱਸਿਆ ਕਿ ਉਹ ਰੋਜ਼ਾਨਾ ਦੀ ਤਰ੍ਹਾਂ ਆਪਣੀਆਂ ਦੁਕਾਨਾਂ ਬੰਦ ਕਰਕੇ ਘਰ ਚਲੇ ਗਏ ਸਨ ਚੋਰਾਵਲੋਂ ਕੰਦ ਬਾੜ ਕੇ 1.5 ਲੱਖ ਰੁਪਏ ਦਾ ਸਮਾਨ ਚੋਰੀ ਕੀਤਾ ਗਿਆ ਹੈ ਮੈਂ ਮੁਖਤਿਆਰ ਸਿੰਘ ਬੋਲ ਰਿਹਾ ਜੀ ਸੋਗੀ ਹਾਰਡਵੇਅਰ ਸਟੋਰ ਦਾ ਮਾਲਕ ਮੈਂ ਹੀ ਰਾਤ ਤਕਰੀਬਨ 8:30 ਵਜੇ ਦੁਕਾਨਾ ਬੰਦ ਕਰਕੇ ਗਏ ਆ ਤੇ ਸਵੇਰੇ ਜਦੋਂ ਅਸੀਂ ਆਏ ਆ ਆ ਕੇ ਦੁਕਾਨ ਖੋਲੀ ਆ 9 ਵਜੇ ਤੇ ਥੱਲੇ ਉਹਦਾ ਮਤਲਬ ਪਿੱਛੋਂ ਉਹਨਾਂ ਨੇ ਦੁਕਾਨ ਪਾੜੀ ਆ ਤੇ ਤਕਰੀਬਨ ਉਤੋਂ ਦੁਕਾਨ ਥੱਲਿਆਂ ਦੀ ਨੰਗ ਕੇ ਉੱਪਰਲੇ ਕੌਂਸਲ ਚ ਆ ਕੇ ਉਹਨਾਂ ਨੇ ਕੋਈ ਲੱਖ ਰੁਪਏ ਦਾ ਮਾਲ ਜਿਹੜਾ ਉਹ ਲੈ ਗਿਆ ਕੱਢ ਕੇ ਜਿਹੜਾ ਪਿੱਤਲ ਪੁੱਤਲ ਦਾ ਹੀ ਜਾਂ ਸਕੀਲ ਦਾ ਹੀ ਉਹ ਲੈ ਆ ਕੱਢਿਆ। ਪੁਲਿਸ ਰਿਪੋਰਟ ਕੀਤੀ ਵੀ ਪੁਲਿਸ ਰਿਪੋਰਟ ਉਹ ਸਿਰੇ ਆ ਹੀ ਗਏ ਥਾਣੇ। ਤੇ ਉਹ ਥਾਣੇ ਵਾਲੇ ਮੌਕਾ ਦੇਖ ਕੇ ਆ ਗਏ। ਉਹ ਲੈ ਕੇ ਲੈ ਗਿਆ ਜੀ ਰਿਪੋਰਟ ਲਿਖ ਕੇ ਚਲ ਗਏ ਸੀ ਤੇ ਕਹਿੰਦੇ ਵੀ ਦੇਖਦੇ ਆਂ ਅਸੀਂ। ਪਤਾ ਨਹੀਂ ਉਹ ਕੀ ਕਰਦੇ ਆ। ਪ੍ਰਸ਼ਾਸਨ ਦਾ ਕੀ ਮੰਗਦਾ। ਅਸੀਂ ਦੇਖੋ ਕਹਿੰਦੇ ਜੇਣਾ ਚੋਰਾਂ ਨੂੰ ਨਾਥ ਪਾਓ। ਜਿੰਨੇ ਵੀ ਇਹ ਹੈਗੇ ਨੇ ਮੈਨ ਅਸੀਂ ਉਸ ਵਾਲੇ ਬੰਦੇ ਲੱਗਦੇ ਆ ਲੋਕ। ਜੋ ਵੀ ਹੈਗਾ ਇਹਨਾਂ ਦਾ ਜਿਵੇਂ ਕਿ ਤੁਹਾਡਾ ਦੋ ਸੌ ਮਿੰਟ ਤੋਂ ਜੁਰੀਆ ਥਾਣੇ ਤੇ ਇਹ ਥਾਣੇ ਤੋਂ ਕੋਈ ਪੁਲਿਸ ਦੀ ਅੰਗਲੀ ਸਮਝਦੇ ਦੇ ਕੋ ਉਹਨਾਂ ਨੂੰ ਵੀ ਚਾਹੀਦਾ ਜੀ ਰਾਤ ਨੂੰ ਥੋੜੀ ਪ੍ਰੋਬਲਮ ਕੂਲਿੰਗ ਕਰਨ ਤੇ ਆਪੇ ਪਤਾ ਲੱਗਦਾ ਹੁਣ ਜ਼ਿੰਮੇਵਾਰੀ ਤਾਂ ਉਹਨਾਂ ਦੀ ਬਣਦੀ ਆ ਚੋਰਾਂ ਨੂੰ ਨੱਥ ਪਾਣੀ ਬਾਕੀ ਇਹ ਆ ਵੀ ਇਹਨਾਂ ਨੂੰ ਕੰਟਰੋਲ ਤੇ ਹੋਣਾ ਚਾਹੀਦਾ ਉਹਨਾਂ ਤੇ ਫੇਰ ਹੀ ਗੱਲ ਬਣਨੀ ਆ ਜਿੰਦਾ ਸਾਡਾ ਨੁਕਸਾਨ ਹੋਇਆ ਅਸੀਂ ਦੇ ਕਹਿੰਦੇ ਕੱਲ੍ਹ ਹੋਰ ਕਿਸ ਤਰ੍ਹਾਂ ਨੁਕਸਾਨ ਨਾ ਹੋਵੇ